ਵਿਅੰਗਾਤਮਕ ਰਚਨਾ ਸੁਣਾ ਕੇ ਗਏ ਆ, ਉਹ ਸਾਨੂੰ ਦੱਸਦੀ ਹੈ ਕਿ ਜਿੱਥੇ ਸਰਕਾਰਾਂ ਸਰਕੂਰਾਂ ਦਾ ਕਸੂਰ ਅਸੀਂ ਕੱਢਦੇ ਹਾਂ, ਸਾਡਾ ਆਪਣਾ ਵੀ ਕਿਤੇ ਕਸੂਰ ਹੈ। ਅਸੀਂ ਆਪ ਵੀ ਭਾਸ਼ਾ ਨੂੰ, ਮਾਂ ਬੋਲੀ ਨੂੰ ਕਿਸ ਤਰ੍ਹਾਂ ਲੈਂਦੇ ਰਹੇ ਹਾਂ। ਅਸੀਂ ਸ਼ਾਇਦ ਇਹਨੂੰ ਸ਼ੁਗਲ ਦਾ ਸਾਧਨ ਬਣਾ ਲਿਆ। ਅਸੀਂ ਹੁਣ ਫੇਸਬੁੱਕ ਤੇ, ਹੋਰ ਸੋਸ਼ਲ ਮੀਡੀਆ ਤੇ ਬੜਾ ਕੁਝ ਇੱਕ ਦੂਜੇ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਣ ਲੱਗ ਗਏ। ਮੇਰਾ ਸੰਬੰਧ ਬਹੁਤ ਪੁਰਾਣੀ ਸਾਹਿਤ ਸਭਾ ਰਾਮਪੁਰ ਦੋਰਾਹੇ ਵਾਲੀ ਨਾਲ ਹੈ। ਉੱਥੇ ਅਜੇ ਵੀ ਰਚਨਾਵਾਂ ਤੇ ਚਰਚਾ ਹੁੰਦੀ ਹੈ। ਜਦੋਂ ਰਚਨਾਵਾਂ ਤੇ ਚਰਚਾ ਹੁੰਦੀ ਹੈ, ਬੜੀ ਬੇਕਿਰਕ ਹੁੰਦੀ ਹੈ ਤੇ ਬੇਕਿਰਕ ਹੀ ਹੋਣੀ ਚਾਹੀਦੀ ਹੈ। ਮੈਨੂੰ ਅੱਜ ਲੱਗਿਆ ਕਿ ਸਾਹਿਤ ਸਭਾ ਬਹੁਤ ਪੁਰਾਣੀ ਹੈ, ਇੱਥੇ ਵੀ ਇਸ ਤਰ੍ਹਾਂ ਦੀਆਂ ਪਰੰਪਰਾਵਾਂ ਹੋਣਗੀਆਂ। ਪਰ ਅੱਜ ਕੱਲ੍ਹ ਸਾਰੀਆਂ ਹੀ ਸਾਹਿਤ ਸਭਾਵਾਂ ਦੇ ਵਿੱਚ ਇਹ ਹੋ ਗਿਆ ਕਿ ਅਸੀਂ ਸਮਾਗਮਾਂ ਕਰਦੇ ਹਾਂ ਤੇ ਸਮਾਗਮਾਂ 'ਚ ਹੀ ਬੋਲਦੇ ਹਾਂ। ਤੇ ਸਮਾਗਮਾਂ ਦੇ ਵਿੱਚ ਸਾਡੀ ਚਿੰਤਾ ਹੁੰਦੀ ਹੈ, ਪ੍ਰਬੰਧਕਾਂ ਦੀ ਚਿੰਤਾ ਜ਼ਰੂਰ ਇਹੀ ਹੁੰਦੀ ਹੈ ਕਿ ਅਸੀਂ ਕਿਸੇ ਨੂੰ ਯਾਰ ਨਾਰਾਜ਼ ਨਾ ਕਰ ਬੈਠੀਏ। ਸਾਡੇ ਜਿਹੜੇ ਆਉਂਦੇ ਨੇ ਉਹ ਨਾ ਘਟ ਜਾਣ, ਆਉਂਦੇ ਰਹਿਣ। ਆਪਾਂ ਥੋੜ੍ਹਾ ਜਿਹਾ ਮਨ ਖੁੱਲ੍ਹਾ ਕਰੀਏ। ਵੱਡੇ ਲੇਖਕ ਉਹੀ ਬਣੇ ਆ ਜਿਨ੍ਹਾਂ ਨੇ ਆਪਣੀ ਆਲੋਚਨਾ ਸਹੀ ਹੈ। ਜੇ ਤੁਸੀਂ ਸਹਿਣਾ ਹੀ ਗੁਆ ਗਏ ਤਾਂ ਫਿਰ ਮੇਰਾ ਖਿਆਲ ਆਪਾਂ ਸਾਹਿਤ ਨਾਲੋਂ, ਸ਼ਬਦ ਨਾਲੋਂ ਟੁੱਟ ਜਾਵਾਂਗੇ, ਕਿਤੇ ਦੂਰ ਚਲੇ ਜਾਵਾਂਗੇ। ਹੁਣ ਮੈਂ ਵੀ ਹੁਣ